ਅੱਜ ਜਿਹੜੀ ਮੀਟਿੰਗ ਹੋਈ ਆ ਜੀ ਸਭ ਤੋਂ ਪਹਿਲਾਂ ਤੇ ਇਹ ਸੀਗਾ ਕਿ ਜਿਹੜੇ ਕੁਦਰਤੀ ਆਫਤ ਆਪਾਂ ਨੂੰ ਆਈ ਹੋਈ ਆ ਖੜਾ ਦੀ ਉਹਦੇ ਵਾਸਤੇ ਗੁਰੂ ਮਹਾਰਾਜ ਦੇ ਚਰਨਾ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਸੀਗੇ ਉਸ ਤੋਂ ਬਾਅਦ ਅਰਦਾਸ ਬੇਨਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਇੱਕ ਛੋਟੀ ਜਿਹੀ ਸਾਡੀ ਮੀਟਿੰਗ ਸੀਗੀ ਜਿਹੜੀ ਬੀਕੇ ਜੂ ਕਾਦੀਆਂ ਵੱਲੋਂ ਸਾਡੇ ਕੋਲ ਸਾਰੇ ਵੀਰ ਪਹੁੰਚੇ ਸਨ ਬਲੌਕ ਪ੍ਰਧਾਨ ਸਦਾ ਜੋਗਾ ਸਿੰਘ ਜੀ ਢਿਲਵਾ ਤੋਂ ਸਤਪਾਲ ਸਿੰਘ ਜੀ ਸਾਰੇ ਤੇ ਅਸੀਂ ਆਪਸ ਵਿੱਚ ਕਿਉਂਕਿ ਸਾਡਾ ਜਿਹੜਾ ਇੱਕ ਮਸਲਾ ਵਾ ਜਿਹੜਾ ਜਿੱਥੇ ਕੁਦਰਤੀ ਆਫਤ ਆ ਉਥੇ ਇਹ ਆਫਤ ਜਿੱਥੇ ਡੈਮਾਂ ਤੇ ਲੱਗੇ ਪ੍ਰਬੰਧਕ ਜਿਹੜੇ ਆ ਉਹਨਾਂ ਦੀ ਸਾਨੂੰ ਪੈ ਰਹੀ ਆ ਉਥੇ ਇੱਕ ਸਾਡੇ ਸਾਹਮਣੇ ਡੇਰਾ ਬਿਆਸ ਰਾਧਾ ਸਵਾਮੀ ਆ ਉਹਦੇ ਉਹਨਾਂ ਵੱਲੋਂ ਜਿਹੜੇ ਦਰਿਆ ਵਿੱਚ ਗੈਰ ਕਾਨੂੰਨੀ ਤੇ ਗੈਰ ਕੁਦਰਤੀ ਬੰਨ੍ਹ ਲਗਾ ਕੇ ਦਰਿਆ ਦਾ ਵਹਾਅ ਜਿਹੜਾ ਵਾ ਉਹ ਜ਼ਿਲ੍ਹਾ ਕਪੂਰਥਲਾ ਵਾਲੀ ਸਾਈਡ ਨੂੰ ਕਰਨ ਦੇ ਨਾਲ ਸਾਰਾ ਪਾਣੀ ਜਿਹੜਾ ਉਹ ਸਾਡੇ ਇਸ ਧੁੱਸੀ ਬੰਦੇ ਨਾਲ ਆ ਕੇ ਲੱਗ ਚੁੱਕਾ ਸੀਗਾ ਜਿਸ ਕਰਕੇ ਜਿੱਥੇ ਸਾਡੀਆਂ ਫਸਲਾਂ ਤਾਂ ਜ਼ਿਆਦਾ ਖਰਾਬ ਹੋਈਆਂ ਉੱਥੇ ਹੁਣ ਸਾਨੂੰ ਇਹ ਡਰ ਸਤਾ ਰਿਹਾ ਸੀਗਾ ਕਿ ਕਿਤੇ ਇਹ ਜਿਹੜਾ ਪਾਣੀ ਬੰਨ੍ਹ ਦੇ ਨਾਲ ਲੱਗ ਗਿਆ ਇਹ ਬੰਦ ਟੁੱਟ ਕੇ ਸਾਡੇ ਸਾਰੇ ਜ਼ਿਲ੍ਹੇ ਨੂੰ ਨਾ ਮਾਰ ਕਰ ਦੇਵੇ ਕਿਉਂਕਿ ਫਸਲਾਂ ਤਾਂ ਜਾ ਚੁੱਕੀਆਂ ਸੀ ਅਸੀਂ ਡਰਦੇ ਸੀਗੇ ਕਿਤੇ ਇਹ ਨਾਲ ਸਾਡੇ ਘਰ ਵੀ ਬਰਬਾਦ ਹੋ ਜਾਣ ਇਸ ਕਰਕੇ ਸਾਡਾ ਇੱਕ ਮਸਲਾ ਜਿਹੜਾ ਬਹੁਤ ਪੁਰਾਣਾ ਚੱਲ ਰਿਹਾ ਡੇਰਾ ਦੇ ਖਿਲਾਫ ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਵਿੱਚ ਬੰਨ੍ਹ ਲਗਾ ਕੇ ਹੌਲੀ ਹੌਲੀ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ ਉਹ ਅਦਾਲਤ ਵਿੱਚ ਮਾਨਯੋਗ ਅਦਾਲਤਾਂ 'ਚ ਕੇਸ ਵੀ ਚੱਲ ਰਿਹਾ ਅਸੀਂ ਪ੍ਰਸ਼ਾਸਨ ਤੱਕ ਵੀ ਉਹਦੀ ਪਹੁੰਚ ਕਰ ਚੁੱਕੇ ਹਾਂ ਪਰantu ਇਹ ਜਿਹੜਾ ਮਸਲਾ ਵਾ ਇਹ ਏਡਾ ਕ ਵੱਡਾ ਵਾ ਕਿ ਕਿਸੇ ਥੋੜੇ ਲੋਕਾਂ ਦੇ ਵਾਸਤੇ ਦੀ ਗੱਲ ਨਹੀਂ ਹੈਗੀ ਇਸ ਕਰਕੇ ਅਸੀਂ ਆਪਣੇ ਹਲਕੇ ਦੀਆਂ ਸਾਰੀਆਂ ਜੁਨੀਅਨਾਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕੀਤੀ ਕਿ ਆਓ ਆਪਾਂ ਰਲ ਮਿਲ ਕੇ ਇੱਕ ਲੋਕ ਲਹਿਰ ਬਣਾ ਕੇ ਇਸ ਮਸਲੇ ਨੂੰ ਹੱਲ ਕਰਵਾਈਏ ਤੇ ਆਪਣੇ ਲੋਕਾਂ ਦੀ ਜਿਹੜੀ ਵੱਡੀ ਆਫਤ ਵੱਜ ਰਹੀ ਆ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਿਲਕੁਲ ਤਹਸ ਨੈਸ ਹੋ ਰਹੀਆਂ ਉਹਨਾਂ ਨੂੰ ਬਚਾਇਆ ਜਾਵੇ ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੂੰ ਬੀਕੇ ਜੂ ਕਾਦੀਆਂ ਤੋਂ ਉਹਨਾਂ ਨੇ ਇੱਕ ਵੱਡੇ ਕਾਫਲੇ ਵਿੱਚ ਆਣ ਕੇ ਸਾਡੇ ਸਮੂਲੀਅਤ ਕੀਤੀ ਹੈ ਔਰ ਆਪਣੇ ਵਿਚਾਰ ਰੱਖੇ ਆ ਔਰ ਸਾਰਿਆਂ ਨੇ ਇਹ ਫੈਸਲਾ ਇਸ ਮੀਟਿੰਗ ਵਿੱਚ ਕੀਤਾ ਕਿ ਆਪਾਂ ਰਲ ਮਿਲ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਪੂਰੇ ਹਲਕੇ ਦੇ ਕਿਸਾਨ ਵੀਰਾਂ ਨੂੰ ਔਰ ਇਨਸਾਨੀਅਤ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇਸ ਮਸਲੇ ਬਾਰੇ ਜਾਗਰੂਕ ਕਰੀਏ ਉਹਨਾਂ ਨੂੰ ਆਪਣੇ ਨਾਲ ਤੋਰੀਏ ਉਹਨਾਂ ਨੂੰ ਆਪਣਾ ਦੁੱਖ ਦਸੀਏ ਉਸ ਤੋਂ ਬਾਅਦ ਵੱਡੇ ਲੈਵਲ ਤੇ ਆਪਾਂ ਸਾਰੀ ਦੁਨੀਆ ਨੂੰ ਬੇਨਤੀ ਕਰਕੇ ਇਸ ਮਸਲੇ ਨੂੰ ਵੱਡੇ ਲੈਵਲ ਤੇ ਉਠਾ ਕੇ ਕੋਸ਼ਿਸ਼ ਕਰੀਏ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਸੈਂਟਰ ਸਰਕਾਰ ਤੱਕ ਜਾਵੇ ਔਰ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਦਈਏ ਕਿ ਇਹ ਜਿਹੜਾ ਮਸਲਾ ਹੱਲ ਹੋ ਜਾਏ ਔਰ ਸਾਡੀ ਜਿਹੜੀ ਜ਼ਮੀਨ ਹੈ ਉਹ ਬਚ ਸਕੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਹ ਨਾ ਕਹਿ ਸਕਣ ਕਿ ਸਾਡੇ ਬਜ਼ੁਰਗਾਂ ਨੇ ਕੋਈ ਹਮਲਾ ਨਹੀਂ ਕੀਤਾ ਕੋਈ ਹਮਲਾ ਨਹੀਂ ਮਾਰਿਆ ਤਾਂ ਕਿ ਇਹ ਜ਼ਮੀਨਾਂ ਨੂੰ ਬਚਾਇਆ ਜਾ ਸਕੇ ਕਿਉਂਕਿ ਜ਼ਮੀਨ ਤੋਂ ਬਿਨਾ ਜੱਟ ਦਾ ਜਿਹੜਾ ਹੈ ਕਿਸਾਨ ਦਾ ਜਿਹੜਾ ਹੈ ਕੋਈ ਰਹਿਣ ਸਹਿਣ ਨਹੀਂ ਹੈ ਇਸ ਕਰਕੇ ਸਾਰਿਆਂ ਨੇ ਅੱਜ ਬੜੇ ਪਿਆਰ ਨਾਲ ਔਰ ਇੱਕ ਫੈਸਲੇ ਤੇ ਪਹੁੰਚੇ ਆ ਕਿ ਸਭ ਤੋਂ ਪਹਿਲਾਂ ਆਪਾਂ ਇਕੱਤਰ ਹੋ ਕੇ ਸਾਰੇ ਹਲਕੇ ਨੂੰ ਜਗਾ ਕੇ ਆਪਣੇ ਨਾਲ ਤੋਰ ਕੇ ਫਿਰ ਆਪਣੇ ਕੌਮੀ ਪ੍ਰਧਾਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰੋਗਰਾਮ ਜਿਹੜਾ ਵਾ ਉਹ ਦਿੱਤਾ ਜਾਊਗਾ ਸਭ ਤੋਂ ਪਹਿਲਾਂ ਵਾਇਰੂ ਜੀ ਦਾ ਖਾਲਸਾ ਵਾਇਰੂ ਜੀ ਦੀ ਫਤਿਹ ਅੱਜ ਦੀ ਜਿਹੜੀ ਮੀਟਿੰਗ ਹੈ ਬਤਾਲੇ ਦੇ ਵਿੱਚ ਸਾਡੀ ਭਾਰਤੀ ਕਿਸਾਨ ਜੀ ਨੂੰ ਕਾਦੀਆ ਵੱਲੋਂ ਪਿੰਡ ਬਤਾਲੇ ਦੇ ਸੂਜਵਾ ਸਾਰੇ ਬੰਦੇ ਇਕੱਠੇ ਕਰਕੇ ਮੈਂ ਵਿੱਚ ਹੋਈ ਆ ਕਿਉਂਕਿ ਜਿਹੜਾ ਆਪਣੇ ਡੇਰਾ ਮੁਖੀ ਆਪਣੇ ਬਿਆਸ ਦਾ ਇਹਨਾਂ ਨੇ ਕੀ ਕੀਤਾ ਹੈਗਾ ਵੀ ਜਿਹੜਾ ਆਪਣੇ ਬਿਆਸ ਦਰਿਆ ਆ ਇਹਦੇ ਵਿੱਚ ਜਿੱਦਾਂ ਘੱਟੋ ਘੱਟ 3 3 3.5 ਕਿਲੋਮੀਟਰ ਤੱਕ ਇਹਨਾਂ ਨੇ ਵਿੱਚ ਰੈਂਪ ਜੇ ਬਣਾ ਕੇ ਤੇ ਜਿਹੜਾ ਆਪਣੇ ਲੋਕਾਂ ਦੀਆਂ ਜ਼ਮੀਨਾਂ ਸੀਗੀਆਂ ਉਹ ਜ਼ਮੀਨਾਂ ਜਿਹੜਾ ਉਹ ਪਾਣੀ ਇਹਦਾ ਵਿੱਚ ਵਜ ਕੇ ਲੋਕਾਂ ਦੀਆਂ ਜ਼ਮੀਨਾਂ ਜਿਹੜਾ ਖਰਾਬ ਹੋਉਂਦੀਆਂ ਆ ਤੇ ਇੱਥੇ ਕਿਉਂਕਿ ਪਹਿਲਾਂ ਜਿਹੜਾ ਪਾਣੀ ਦਾ ਵਹਾਅ ਸੀਗਾ ਉਹ ਬਿਲਕੁਲ ਜਿਹੜਾ ਦਰਿਆ ਸਿੱਧਾ ਚੱਲਦਾ ਸੀਗਾ ਸੋ ਉਹਦਾ ਕਰਕੇ ਉਹ ਡਾਫ ਲੱਗਣ ਦੇ ਨਾਲ ਪਿੱਛੇ ਜਿਹੜੇ ਆਪਣੇ ਮੰਡ ਦੇ ਲੋਕ ਐ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਦਿਆ ਵਾ ਜਿੰਨੇ ਆਪਣੇ ਇੱਥੇ ਕਿਸਾਨ ਸਾਰੇ ਆ ਸੋ ਇਸ ਕਰਕੇ ਉਹ ਪਿੰਡ ਵਾਲਿਆਂ ਨੇ ਸਾਡੇ ਕੋਲੇ ਮੰਗ ਰੱਖੀ ਆ ਵੀ ਆਪਾਂ ਇਹ ਜਿਹੜਾ ਡੇਰੇ ਬਿਆਸ ਦਾ ਜਿਹੜਾ ਆ ਰੈਂਪ ਆ ਇਹ ਇਹ ਆਪਾਂ ਇੱਥੇ ਹਟੋੜਾ ਆ ਸੋ ਉਸ ਦੇ ਵਿੱਚ ਅੱਜ ਵਿਚਾਰ ਚਰਚਾ ਹੋਈ ਆ ਉਹ ਜਿੱਦਾਂ ਜਿੱਦਾਂ ਅਸੀਂ ਗਾਂ ਤੋਂ ਮਤਲਬ ਹੁਣ ਤਾਂ ਹਾਰਡ ਚੱਲੰਦੇ ਆ ਜਦੋਂ ਗਾਂ ਸੁੱਕਦੇ ਆ ਫਿਰ ਅਸੀਂ ਇਹ ਜਿਹੜਾ ਮੁੱਦਾ ਆ ਬਿਲਕੁਲ ਹਾਈ ਲੈਵਲ ਦੇ ਉੱਤੇ ਚੱਕਾਂਗੇ ਕੋਸਟਾ ਪਾਲੇ ਹਾ ਦੋ ਜੀ ਕੀ ਫਤਿਹ ਬਹੁਤ ਹੀ ਸੰਘਤ ਨੇ ਜਿਹੜਾ ਪਰਾਲਾ ਕੀਤਾ ਅੱਜ ਆ ਦੇਖਿਆ ਤੁਸੀਂ ਪਾਣੀ ਦੀ ਹਮਾਰ ਕਰਕੇ ਜਿਆਦਾ ਆਪਾਂ ਇਸ ਕਰਕੇ ਇਕੱਠ ਕੀਤਾ ਸਾਰੀਆਂ ਜਥੇਬੰਦੀਆਂ ਦੇ ਨਾਲ ਸੰਯੁਕਤ ਮੋਰਚੇ ਲੋ ਵੀ ਜਿਹੜਾ ਵਿਆਸ ਨੇ ਆਪਾਂ ਨੂੰ ਧੱਕਾ ਕਰ ਰਿਹਾ ਉਹਦੇ ਦਸਵੰਦ ਆਪਾਂ ਥੋੜਾ ਕੁ ਬੋਲਣਾ ਭਾ ਜੇਕਰ ਉਹ ਆਡਾ ਕੇਸ ਚੱਲ ਰਿਹਾ ਜੇ ਦਿਓ ਸਮਝਦਾ ਗੱਲ ਨੂੰ ਠੀਕ ਆ ਜੇਕਰ ਥੋੜੇ ਦਿਨਾਂ ਦੇ ਵਿੱਚ ਨਾ ਉਹਨੇ ਸਾਡੀ ਗੱਲ ਨੂੰ ਮਨਜ਼ੂਰ ਕੀਤਾ ਹਟਿਆ ਨਾ ਤੇ ਉਸ ਤੋਂ ਬਾਅਦ ਫਿਰ ਆਪਣੀ ਸਾਰੀ ਸੰਗ ਦੇ ਨਾਲ ਅਸੀਂ ਉੱਥੇ ਧਰਨਾ ਲਾਵਾ ਦੇ ਸ਼ਾਂਤ ਵੀ ਆਪਾਂ ਬੈਠਾ ਦੇ ਉੱਥੇ ਜਾ ਕੇ ਸਾਰੇ ਤੇ ਉਹਨੂੰ ਬੰਨ ਲਾਉਣ ਨਹੀਂ ਦਿਆਂਦੇ ਕਿਉਂ ਪਰਨ ਕਰ ਲਿਆ ਇਹਨਾਂ ਲੋਕਾਂ ਨੇ ਜੇਕਰ ਸਾਡਾ ਧੱਕਾ ਕਰਦਾ ਸਾਡੀਆਂ ਤੇ ਜ਼ਿਆਦਾ ਤਾਂ ਜਾਂਦੀਆਂ ਇੱਥੇ ਮੈਂ ਫਤਿਹ ਬੁਲੰਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੁਆਜਾ ਜੀ ਮੀਟਿੰਗ ਰੱਖੀ ਸੀ ਇਸ ਮੰਤਲਬ ਦੇ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਧੰਨਵਾਦੀ ਆ ਉਹਨਾਂ ਸੱਜਣਾਂ ਦਾ ਜਿਹੜੇ ਸੱਜਣ ਸਾਡੇ ਪਿੰਡ ਆ ਗਏ ਸਾਡੇ ਨਾਲ ਵਾਲੇ ਆ ਤੇ ਸਾਡੇ ਦੁੱਖ ਸਹਰੀਖ ਹੋਏ ਆ ਤੇ ਦੁੱਖ ਉਹਨਾਂ ਦਾ ਵੀ ਸਾਡੇ ਨਾਲ ਹੀ ਆ ਪਰ ਮੋਹਰ ਕਰਨੀ ਪਈ ਆ ਮੋਹਰ ਅਸੀਂ ਸਾਰਿਆਂ ਨੇ ਕੀਤੀ ਆ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਯੂਨੀਅਨ ਵਾਲੇ ਆਏ ਆ ਅਸੀਂ ਸਾਰੇ ਜਣੇ ਇਕੱਠੇ ਹੋ ਗਏ ਉੱਪਰ ਜਾ ਕੇ ਆਪਣ ਲੀਡਰ ਦੱਸਾਂਗੇ ਕਿ ਸਾਨੂੰ ਆਹ ਚੰਗੀ ਆ ਜਿਹੜੀ ਕਿ ਸਾਡੇ ਲਈ ਸਪੈਸ਼ਲ ਆ ਤੇ ਬਾਕੀ ਗੱਲਾਂ ਦੁੱਖ ਦੀਆਂ ਤੇ ਨਾਲ ਡੇਰੇ ਦੇ ਛੱਡੇਗਾ ਖਨੇਗਾ ਜੀ ਆ ਚੌਥਾ ਬੰਦ ਲਾਉਣ ਲਿਆ ਅੱਧਾ ਏਰੀਆ 7 ਕਿਲੋਮੀਟਰ ਦਾ ਸਾਰਾ ਏਰੀਆ ਆ 3.5 ਕਿਲੋਮੀਟਰ ਨੇ ਬੰਦ ਲਾ ਦਿੱਤਾ ਅੱਧਾ ਬਜ ਉਹ ਸਾਰਾ ਦਰਿਆ ਜਿਹੜਾ ਇੱਧਰੋਂ ਕਰਦਾ ਉਹ ਹੁਣ ਜਦੋਂ ਪਾਣੀ ਲੱਥੂਗਾ ਨਾਲੇ ਬਣਨਗੇ ਕੀ ਬਣਦਾ ਇਹ ਦੇਖਣ ਵਾਲੀ ਗੱਲ ਆ ਤੇ ਬਾਕੀ ਸਰਕਾਰਾਂ ਦਾ ਵੀ ਤੁਹਾਨੂੰ ਪਤਾ ਹੀ ਆ ਜੋ ਹੈਗਾ ਸਰਕਾਰ ਤੇ ਸਾਨੂੰ ਕੋਈ ਆਸ ਨਹੀਂ ਕਿ ਅਸੀਂ ਯੂਨੀਅਨ ਦਾ ਆਸਰਾ ਲਿਆ ਕਿ ਅਸੀਂ ਇਹਨਾਂ ਦੇ ਨਾਲ ਚੱਲਾਂਗੇ ਜਿੱਥੇ ਵੀ ਕਹਿਣਗੇ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਕਿਹਦੇ ਤਸਵੀਰਾਂ ਵੀ ਲਾਈਆਂ ਗਈਆਂ ਨੇ ਲੀਡਰਾਂ ਦੀਆਂ ਹਾਂਜੀ ਮੈਂ ਕੋਈ ਤਸਵੀਰਾਂ ਨਹੀਂ ਲੀਡਰਾਂ ਨਹੀਂ ਲਗਾਈਆਂ ਲੀਡਰ ਲੱਗੇ ਜੀ ਇਹਨਾਂ ਜਿਹੜੇ ਲੀਡਰ ਹੈ ਨਾ ਜਿੰਨੇ ਮੁੱਖ ਮੰਤਰੀ ਹੋਏ ਅੱਠ ਇਹਨਾਂ ਕਿਸੇ ਨੇ ਵੀ ਕਿਸਾਨਾਂ ਨਾਲ ਦੀ ਗੱਲ ਨਹੀਂ ਕੀਤੀ ਇਹਨਾਂ ਸਾਰਿਆਂ ਦੇ ਡੇਰਿਆਂ ਨੂੰ ਪਰਹਲਤ ਕੀਤਾ ਜਦੋਂ ਇਹਨਾਂ ਦਾ ਟਾਈਮ ਆਇਆ ਕਿਸੇ ਨੇ ਜ਼ਮੀਨ ਦਿੱਤੀ ਕਿਸੇ ਨੇ ਸੜਕਾਂ ਦਿੱਤੀਆਂ ਕਿਸੇ ਨੇ ਇਹਨਾਂ ਨੂੰ ਬਿਲਡ-ਅਪ ਲਾ ਕੇ ਦਿੱਤੀ ਟੋਟਲ ਵਾ ਸ਼ੁਰੂ ਤੋਂ ਲੈ ਕੇ ਅੱਜ ਤਾਈਂ ਸਿਰਫ ਇਹ ਸਿੱਖਾਂ ਨੂੰ ਮਾਰ ਲਈ ਸਾਨੂੰ ਮਾਰ ਲਈ ਇਹ ਡੇਰਿਆਂ ਨੂੰ ਬੁਧਾਦੇ ਆ ਸੈਂਟਰ ਦੇ ਇਸ਼ਾਰੇ ਤੇ ਜਿਹੜਾ ਵੀ ਮੁੱਖ ਮੰਤਰੀ ਬੰਦੋਵ ਸੈਂਟਰ ਦੇ ਇਸ਼ਾਰੇ ਤੇ ਚੱਲਦਾ ਅਤੇ ਉਹਨਾਂ ਨੂੰ ਖੁਸ਼ ਕਰ ਲਈ ਸਾਨੂੰ ਤੰਗ ਕਰ ਹੁਣ ਤਾਂ ਇਹੋ ਹੀ ਵਰਤਾਰਾ ਲਗਾਤਾਰ ਅਗਲੇ ਰੰਨ ਦਿੱਤੀ ਇਹਨਾਂ ਦੀ ਇਸ ਕਰਕੇ ਪੁੱਤਲੇ ਅਗਲੇ ਰੰਨ ਦਿੱਤੀ ਆ ਕਿ ਕਿਸਾਨ ਯੂਨੀਅਨ ਇਕੱਠੀਆਂ ਹੋਈ ਜਾਂਦੀਆਂ ਆ ਪਹਿਲਾਂ ਇਹ ਵੀ ਚਲੋ ਵਿਚਾਰ ਸੀ ਕੋਈ ਕਿਤੇ ਸੀ ਕੋਈ ਕਿਤੇ ਸੀ ਤੇ ਜਿੱਦਾਂ ਇਕੱਠੇ ਹੋ ਗਏ ਗਾਂ ਜੋ ਪਰਬਤਾਂ ਨੂੰ ਚੰਗਾ ਲੱਗਦਾ ਮੋਰਚਾ ਲਾਵਾਂਗੇ ਦੂਜੀ ਮੇਰੀ ਬੇਨਤੀ ਹੈ ਵੀ ਇਹ ਕੋਈ ਦਿੱਲੀ ਵਾਲਾ ਮੋਰਚਾ ਨਹੀਂਗਾ ਦਿੱਲੀ ਵਾਲਾ ਮੋਰਚਾ ਹੋਰ ਸੀ ਜਿਹੜੇ ਲੀਡਰ ਆਪਾਂ ਇਹਨਾਂ ਕੋਈ ਨਹੀਂ ਆਉਂਦੇ ਆ ਉਹਨਾਂ ਲੀਡਰਾਂ ਤੋਂ ਪਿਛੇ ਹਟ ਜਾਣਾ ਜਦੋਂ ਚੀਜ਼ ਚੱਲਦੀ ਆ ਨਾ ਚੜ੍ਹਾਈ ਆ ਉਦੋਂ ਸਾਰੇ ਆਉਂਦੇ ਜਦੋਂ ਚੜ੍ਹਾਈ ਲੱਗਦੀ ਆ ਸਾਡੀਆਂ ਜ਼ਮੀਨਾਂ ਆ ਅਸੀਂ ਦੇ ਇਥੇ ਵੜਾਂਗੇ ਵੀ ਚਰਵੀ ਦੇਾਂਗੇ ਤੇ ਇੱਥੇ ਬੁਖਤ ਆ ਕੇ ਕਿਹੜਾ ਦੋ ਰੋਜ਼ ਦਾ ਸੇਵਾਦਾਰ ਕਿੱਥੇ ਆ ਜਾਣਗੇ ਸਿਰਫ ਸਾਨੂੰ ਅਸੀਂ ਤਹਈਆ ਕੀਤਾ ਆ ਇਹ ਤਹਈਆ ਕਰਨ ਦੀ ਲੋੜ ਨਹੀਂ ਇਹ ਜਿਹੜਾ ਮੋਰਚਾ ਕੋਈ ਔਖਾ ਮੋਰਚਾ ਨਹੀਂਗਾ ਇਹ ਫਟੇ ਹੋ ਜਾਣਾ ਸਿਰਫ ਇਹ ਸਾਡੀ ਥੋੜੀ ਜਿਹੀ ਕਮਜ਼ੋਰੀ ਦੇ ਨਾਲ ਇੱਥੇ ਤੱਕ ਪਹੁੰਚਿਆ ਜਿਹੜੇ ਇੱਥੇ ਇਕੱਠੇ ਨਹੀਂ ਹੋ ਸਕਦੇ ਵਾਹਿਗੁਰੂ ਜੀ ਕਾ